ਹਾਕਮ ਵਾਲੀਆ, ਉਹ ਮਾਨਸਾ ਵਾਲਾ, ਉਹ ਜੱਗੂ, ਉਹ ਬੱਲੇ ਬੱਲੇ, ਜੱਫਾ Baddowal, ਉਹ Final Match, ਆਓ ਸਿਰਾ, ਆਓ ਐਂਡ,
ਆਓ
ਅਕਸ਼ਨ,
ਆ ਡੀਟੀਓ, ਆ ਡੀਟੀਓ ਚਲਾਨ ਕੱਟਣ ਲੱਗਿਆ।
ਓ
Arsh ਵਾਲਾ Arsh ਬੋਲੇ ਸੋ ਨਿਹਾਲ।
ਡੀਟੀਓ ਸਤਿ ਸ੍ਰੀ ਅਕਾਲ। ਇੱਕ ਪਾਸੇ ਜੋਤਾ ਮਹਿਮਦ ਵਾਲੀਆ ਤੇ ਦੂਜੇ ਪਾਸੇ ਸੱਤੂ ਹੈ। ਅੰਕੜਾ ਜੋਤੇ ਮਹਿਮਦ ਵਾਲੀਏ ਦਾ। ਆਓ ਚੱਲਿਆ ਕਹਿੰਦੇ ਉਹ ਜਹਾਜ਼ ਕਬੱਡੀ ਦਾ ਮੇਰੇ ਵੀਰਿਓ, Shankar Sandhwan ਵਾਲਾ। ਹੁਣ ਮੋਟਰਸਾਈਕਲ ਦੱਸੀ ਜਾਇਓ ਜੀ, ਕਿਹਦੇ ਕਿਹਦੇ ਤੇ ਲਾਉਣੇ ਨੇ ਵੀਰਾ ਵੀਰ ਜੀ, ਦੱਸਿਓ ਜੀ। ਸਾਡਾ ਗੋਲੂ ਬਾਈ ਜੂ ਕੇ ਬੈਠਾ ਲਾਈਵ ਆਨੰਦ ਮਾਣਦਾ ਹੈ। ਸਾਹਮਣੇ Shankar Sandhwan ਵਾਲਾ ਕੌਡੀ ਪਾਉਣ ਦੇ ਲਈ ਬੱਲੇ ਅੱਗੇ ਵੱਲ ਵਾਧਾ।
ਗੋਲੂ ਇੰਗਲੈਂਡ ਤੋਂ ਜੁੜਿਆ ਹੋਇਆ ਜੀ ਦਾ ਪਮਾਰ ਪਿੰਡ ਹੈ ਮੇਰੇ ਵੀਰੋ, ਚੋਟੀ ਦੇ ਖਿਡਾਰੀ ਰਿਹਾ ਹੈ। ਪਿਆਰ ਹੈ ਬੱਦੋਵਾਲੀਏ ਵੀਰੇ ਦੇ ਨਾਲ। ਆਹ ਜਹਾਜ਼ ਵਾਪਸ ਆ ਮੁੰਡੇ ਨੂੰ ਕੌਡੀ ਦੇ ਵਿੱਚ Bullet ਕਹਿੰਦੇ ਮੇਰੇ ਮਿੱਤਰੋ, ਹਰਮਨ Bullet ਆ ਗਿਆ ਖੀਰਾਂ ਵਾਲੀ ਹੈ। ਆਹ ਉੱਡਿਆ ਫਿਰਦਾ ਹੈ। ਇੱਕ ਪਾਸੇ ਡੀਟੀਓ, ਨਾਲ ਜੱਗੂ ਤਿਆਰ ਹੈ, ਨਾਲ ਚੱਕੀ ਤਿਆਰ ਹੈ, ਨਾਲ ਸੱਤੂ ਖਡੂਰ ਸਾਹਿਬ ਦੀ ਧਰਤੀ ਮੇਰੇ ਵੀਰੋ। Baddowal ਦਾ ਕੱਪ ਚੱਲਦਾ ਹੈ, ਧੱਕ ਲੁਧਿਆਣੇ ਵਿੱਚ ਪੈਂਦੀ ਕਿ Baddowal ਕੱਪ ਚੱਲਦਾ ਹੈ, ਧੱਕ ਲੁਧਿਆਣੇ ਤੱਕ ਪੈਂਦੀ।
ਹੋ Baddowal ਕੱਪ ਚੱਲਦਾ, ਧੱਕ Baddowal ਵਿੱਚ ਪੈਂਦੀ। ਆਓ ਦੇਖਾਂਗੇ ਅਗਲੀ ਰੇਡ ਮੇਰੇ ਮਿੱਤਰੋ, Bhuri ਹੈ। ਸਾਡੇ ਭਰਾ ਜੀਤਾ Hong Kong, Gopi Hong Kong, Happy Hong Kong, Hardev Hong Kong ਤੇ ਹੈਪੀ ਰਾਜੇ ਨਾਲ ਹਾਂਗਕਾਂਗ ਵਾਲੇ ਭਰਾਵਾਂ ਵੱਲੋਂ ਪੰਜ ਹਜ਼ਾਰ Bhuri ਦੀਆਂ ਵੀ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਹੋ ਪਹਿਲੀ ਪੈ ਗਈ, ਕੀ ਇਸ਼ਾਰਾ ਹੋ ਰਿਹਾ?
ਆਓ ਇਸ਼ਾਰਾ ਕੀ ਹੈ ਵੀ ਪੁਆਇੰਟ ਆ
ਜੱਫਾ ਲੱਗਿਆ ਮੇਰੇ ਖਿਆਲ ਚ।
ਇਹਦੇ ਜੀਤਾ ਹਾਂਗਕਾਂਗ ਗਰੁੱਪ ਮਾਨਸਕਾਰ ਹੈ ਇਹਨਾਂ ਖਿਡਾਰੀਆਂ ਦਾ ਹੈ। ਜਦੋਂ ਕੋਈ ਮੋਟਰਸਾਈਕਲ ਦਾ ਐਲਾਨ ਕਰਨਾ ਹੈ, ਬਾਈ ਜੀ ਕਿਰਪਾ ਕਰਕੇ ਪਹਿਲਾਂ ਦੱਸ ਦਿਓ ਵੀ ਕਿਹੜੇ ਨਾਮਾਂ ਦੇ ਵੱਲੋਂ।
ਉਧਰ ਆ ਪੁਆਇੰਟ ਤੇ ਰੀਪਲੇ ਮੰਗੇ ਡੈਡੀ, ਰੀਪਲੇ ਜੀ ਦੱਸਿਓ, ਕਲੀਅਰ ਕਰ ਦਿਓ ਰੀਪਲੇ ਹੈ, ਕਿਉਂਕਿ ਟੀਮਾਂ ਵੱਡੀਆਂ ਨੇ ਕਿ ਆ ਗਈਆਂ ਨੇ ਟੀਮਾਂ ਯਾਰ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ ਕਿ ਜਬਾਡੀਆਂ ਸ਼ਿੰਗਾਰੀਆਂ। ਹੁਣ ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੂ ਫੌਜੀ ਨੂੰ ਲੱਗ ਜੂ ਇਸ਼ਕ ਕਬੱਡੀ ਦਾ। ਲਓ ਭਾਨੇ ਪਿੰਡ ਵਾਲੇ ਜੱਸੇ ਦੀ ਕਬੱਡੀ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਪੈ ਚੁੱਕੀ ਹੈ। Baddowal ਦਾ ਬਿਗ ਫਾਈਨਲ ਖੇਡਿਆ ਜਾ ਰਿਹਾ ਹੈ। ਸਾਹਮਣੇ ਚਾਰ ਤਿਆਰ, ਉਹ ਡੀਟੀਓ ਆ ਕਹਿੰਦੇ ਸਾਹਮਣੇ ਮੇਰੇ ਮਿੱਤਰੋ, ਨਾ ਸੱਤੂ ਆ ਖਡੂਰ ਸਾਹਿਬ ਦੀ ਧਰਤੀ ਦਾ ਔਰ ਹਾਕਮਵਾਲ ਦੀ ਧਰਤੀ ਦਾ। ਹੋ ਜੱਗੂ ਮੇਰੇ ਮਿੱਤਰੋ, ਹੋ ਡੀਟੀਓ, ਹੋ ਡੀਟੀਓ, ਨਾਕਾ ਲਾ ਲਿਆ ਡੀਡੀਓ ਨੇ, ਪਹਿਲਾ ਜੱਫਾ ਲਾਤਾ Final Match ਦਾ, ਕਰ ਮਿਲਿਆ ਗੱਲ।
ਆ ਡੀਡੀਓ ਨੇ ਪਹਿਲਾ ਜੱਫਾ ਲਾਤਾ। ਨੋਨੀ ਚਮਟਾ, ਰਾਜੂ ਪ੍ਰਧਾਨ ਨਾਲ ਗਗਲੀ Baddowal. ਇਹ ਕਹਿੰਦੇ Arsh ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ। Amba Sur Singh ਆ, ਆਹ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਹ ਕਬੱਡੀਆਂ ਪੈਂਦੀਆਂ ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ, ਰੇਡਾਂ ਪੈਂਦੀਆਂ ਜੱਫੇ ਲੱਗਦੇ ਐ। ਯਾਦਾ ਤਿਆਰ, ਸਾਈਮਨ ਤਿਆਰ, ਜੱਗਾ ਤਿਆਰ। ਆ Yodha, ਆ Yodha, ਆ Yodha, ਆ Yodha, ਆ Yodha, ਪਰ Amba Sur ਸਿੰਘੀਆ ਭੱਜ ਗਿਆ। ਆ ਅਗਲੀ ਰੇਡ ਨਾਲ ਝੋਟ ਆ ਗਿਆ ਛਪਾਰ ਵਾਲਾ।
ਤੇ ਨਾਰ ਝੋਟ ਕਹਿੰਦੇ ਛਪਾਰ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਦੂਜੇ ਪਾਸੇ ਵੇਖਾਂਗੇ, ਇੱਕ ਪਾਸੇ ਡੀਟੀਓ ਤੇ ਸੱਤੂ, ਡਬਲ ਟੱਚ ਦਾ ਇਸ਼ਾਰਾ, ਅੰਕੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਸਾਹਮਣੇ ਤੱਕਾਂਗੇ ਕਬੱਡੀ ਪਾਉਣ ਦੇ ਲਈ ਐਕਸ਼ਨ ਪਾਇਆ ਮੇਰੇ ਵੀਰੋ, ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਕਿਹਦੇ ਨਾਲ ਖੜਕਾ ਦੜਕਾ ਹੋਊਗਾ ਸਮਾਂ ਦੱਸੂਗਾ। ਪਾਈ ਹੋਈ ਕਬੱਡੀ, ਉਹ ਜਾਂਦਾ ਸਰਪੰਚ ਹੈ, ਉਹ ਦੂਜੇ ਪਾਸੇ ਦੀਪ ਹੈ। ਅੰਕ ਰੇਡਰ ਦਾ ਸੁਲਤਾਨ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਆ ਗਿਆ। ਉਹ ਪ੍ਰੀਤਮ ਪਰਮਾਨ ਦਾ ਪੁੱਤ ਮੇਰੇ ਵੀਰੋ, ਉਹ ਵੇਖਾਂਗੇ ਡੀਟੀਓ ਪਰਲੇ ਪਾਸੇ ਸੱਤੂ, ਉਹ ਸਿੱਧਾ ਡੀਟੀਓ ਤੇ ਟੱਚ ਵੱਜਦਾ ਤੇ ਨਾਲ ਜੱਗੂ। ਉਹ ਵੇਖਾਂਗੇ ਕਿਹਦੇ ਨਾਲ ਮੁਕਾਬਲਾ ਹੋਣਾ, ਸਮਾਂ ਦੱਸੂਗਾ।
ਆ ਸੁਲਤਾਨ ਦੀ ਕਬੱਡੀ, ਸੁਲਤਾਨ ਦੀਆਂ ਤਿੰਨ ਰੇਡਾਂ। ਹੈਪੀ ਪੰਡੋਰੀ ਵਾਲਾ ਕਹਿ ਰਿਹਾ ਹੈ ਵੀ ਦਸ ਹਜ਼ਾਰ ਦੀਆਂ ਪੈਣਗੀਆਂ। ਭੀਮ ਦੁਬਲੀ ਵਾਲਾ ਆ ਗਿਆ ਕਬੱਡੀ ਪਾਉਣ ਮੇਰੇ ਵੀਰੋ। ਹਾਲੇ ਤੇ ਪੰਜ ਪੰਜ ਦਸ ਦਸ ਹਜ਼ਾਰ ਲੱਗਣ ਲੱਗਿਆ, ਹਾਲੇ ਮੋਟਰਸਾਈਕਲ ਵੀ ਲੱਗਣੇ ਐ, ਹਾਲੇ ਮੋਟਰਸਾਈਕਲ ਵੀ ਲੱਗਣੇ ਐ। ਲਓ ਖੇਡ ਕਬੱਡੀ ਹੈ। ਹਾਂਜੀ,
ਉਧਰ ਵੀਰਾ ਜੀ ਕਹਿੰਦੇ ਵੀ ਹਰ ਤੀਜੀ ਰੇਡ ਤੇ ਮੋਟਰਸਾਈਕਲ ਹੈ। ਆਹ ਮੁੰਡਾ ਮਾਝੇ ਵਾਲਾ ਮੇਰੇ ਮਿੱਤਰੋ, ਕਹਿੰਦੇ ਦੁੱਬਲੀ ਵਾਲਾ ਭੀਮ ਪੁਆਇੰਟ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਰੇਡ ਇਹ ਹੈ ਮਹਿਮਦਵਾਲ ਦੀ ਧਰਤੀ ਦਾ ਜੋਤਾ ਮੇਰੇ ਮਿੱਤਰੋ। ਸਾਹਮਣੇ ਕੌਣ ਹੈ? ਉਹ ਚੋਲਾ ਸਾਹਿਬ ਵਾਲਾ ਸੁਖਮਨ ਹੈ ਮੇਰੇ Arsh. ਔਰ ਦੇਖਾਂਗੇ ਨਾਲ ਆਓ ਸਾਹਮਣੇ ਰਵੀ ਸਾਹੋਕੇ ਪਿੰਡ ਵਾਲਾ ਔਰ ਰਵੀ ਸਾਹੋਕੇ ਵਾਲਾ ਤੇ ਜੋਤਾ ਮਹਿਮਦਵਾਲ ਦੀ ਧਰਤੀ ਦਾ ਹੋ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰ ਗਏ।
ਇਧਰ ਰਵੀ ਅਮਰੀਕਾ ਵਾਲਾ ਤੇ ਨਾਲ ਚੰਨਾ ਅਮਰੀਕਾ, ਰਵੀ ਕੈਨੇਡਾ। ਸੁਰਖਪੁਰੀਏ ਜਾਦੇ ਦਾ ਕਹਿੰਦੇ ਹਰ ਇੱਕ ਜੱਸਾ ਪੰਜ ਹਜ਼ਾਰ ਦਾ ਹੋ ਗਿਆ। ਇਹ ਜੱਸੇ ਗਿਣੇ ਜਾਵੇ ਬਾਈ ਜੀ, ਜਿਹੜੇ ਨਾਲ ਕੋਚ ਸਾਹਿਬ ਆਏ ਹੈ, ਪਰ ਜੱਸੇ ਦਾ ਪੰਜ ਹਜ਼ਾਰ ਬੋਲਿਆ ਗਿਆ, ਯਾਦਾ ਜਿੰਨੇ ਜੱਸੇ ਦਾ ਹੋਊਗਾ ਪਰ ਜੱਸੇ ਦਾ ਪੰਜ ਹਜ਼ਾਰ। ਲਓ ਵੇਖਦਾ ਵੀ Shankar Sandhwan ਵਾਲਾ ਕਬੱਡੀ ਪਾ ਰਿਹਾ ਹੈ। ਆਓ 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 ਆਓ, ਪਟਾਕੇ ਪੈਂਦੇ ਐ, ਪਟਾਕੇ ਪੈਂਦੇ ਐ, ਕਾਕੇ ਕਹਿੰਦੇ ਐ, ਐਨ ਜਹਾਜ਼ ਬਣਨੇ ਐ। ਆਹ ਖਿਡਾਰੀ ਆ ਗਿਆ ਖੀਰਾ ਵਾਲੀਆ ਹਰਮਨ Bullet, ਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬਾਗੜੀਆਂ ਦਾ ਵੱਡਾ ਰਿਕਾਰਡ ਬਣਿਆ ਬਾਦੋ ਵਾਲੀਏ ਕਹਿੰਦੇ ਅੱਜ ਵੇਖਦੇ ਆ ਬਈ ਐਨ ਰਿਕਾਰਡ ਟੁੱਟਣ ਵਾਲੀ ਗੱਲ ਹੋਣੀ ਹੈ, ਰਿਕਾਰਡ ਟੁੱਟਣ ਵਾਲੀ ਗੱਲ ਹੋਣੀ ਹੈ। ਆਹ Bullet ਦੀ ਕਬੱਡੀ, ਇੱਕ ਪਾਸੇ Jaggu Hakamwala ਆ, ਜੱਗੂ ਆ ਜੱਗੂ।
ਹਰ ਤੀਜੀ ਰੇਡ ਤੇ ਆ ਮੋਟਰਸਾਈਕਲ, ਆ ਮੋਟਰਸਾਈਕਲ ਵਾਲੀ ਕਬੱਡੀ ਆ ਪੂਰੀ ਛੰਨਾ ਦੀ। ਆਓ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਪੂਰੀ ਅੱਗੇ ਵੱਲ ਵਧਦਾ ਹੋਇਆ। ਅਮਰਜੋਤ ਵੱਲੋਂ ਆ ਮੋਟਰਸਾਈਕਲ ਹੈ ਤੇ ਪੂਰੀ ਛੰਨਾ ਵਾਲਾ ਉਹ ਸਰਪੰਚ ਨਾਲ ਟੱਕਰ, ਉਹ ਮੋਟਰਸਾਈਕਲ ਉਹ ਕਿੱਕਾਂ ਵੱਜਦੀਆਂ, ਉਹ ਸਰਪੰਚ ਪੈ ਗਿਆ, ਪਰ ਅੰਕੜਾ ਪੂਰੀ ਛੰਨਾ ਦਾ। ਪੂਰੀ ਛੰਨਾ ਵਾਲੇ ਨੇ ਮੋਟਰਸਾਈਕਲ ਜਿੱਤ ਲਿਆ, ਤਾੜੀ ਮਾਰ ਦਿਓ। ਆ ਰਵੀ ਤੇ ਰਾਣੇ ਬਾਈ ਵੱਲੋਂ ਇਹ ਮੋਟਰਸਾਈਕਲ ਦਿੱਤਾ ਗਿਆ ਹੈ। ਸਾਹਮਣੇ ਜੱਸਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਚੱਕ ਮੈਂ ਮਿਲਿਆ ਸ਼ੇਰ ਕਹਾਣੀ।
ਆ ਜੱਸਾ ਭਾਨਾ ਕਬੱਡੀ ਪਾ ਰਹੇ ਮੇਰੇ ਮਿੱਤਰੋ, ਡੀਟੀਓ ਤਿਆਰ, ਪਰ ਚੱਕੀ ਨੇ ਟਰਾਈ ਕੀਤੀ ਹੈ, ਪੁਆਇੰਟ ਜੱਸੇ ਭਾਨੇ ਦੇ ਖਾਤੇ ਜਾ ਜੁੜਿਆ ਹੈ।
ਨਹੀਂ, ਜਦੋਂ Bhuri ਵਾਪਸ ਆਇਆ ਉਦੋਂ ਬੋਲਿਆ, ਆਇਆ ਆਖਿਆ ਸੀਗੇ ਮੋਟਰਸਾਈਕਲ ਦੀ ਕਬੱਡੀ ਹੈ। ਹਾਂ, Bhuri ਹੁਣ ਜਿੱਤ ਗਿਆ ਤੇ ਸਾਹਮਣੇ ਮੇਰੇ ਵੀਰੋ Amba Sur Singh ਦੀ ਧਰਤੀ ਦਾ ਕਬੱਡੀ ਪਾ ਕੇ ਵਾਪਸ ਵਰਦਾ ਹੋਇਆ, ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਨਾਟ ਝੋਟ ਕਹਿੰਦੇ ਛਪਾਰ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ।
ਆ ਵਧਿਆ ਹੋਇਆ ਕਬੱਡੀ ਪਾਉਣ ਲਈ ਸੰਧੂਆ ਕਬੱਡੀ ਪੈ ਰਹੀ ਹੈ, ਨਾਲ ਝੋਟ ਨੇ ਕਬੱਡੀ ਪਾਈ ਹੈ ਔਰ ਰਵੀ ਤਿਆਰ ਹੈ, ਪਰ ਡੀਟੀਓ ਪਰ ਡੀਟੀਓ ਪਰ ਡੀਟੀਓ ਆ ਡੀਟੀਓ ਆ ਡੀਟੀਓ ਚਲਾਨ ਕੱਟਣ ਲੱਗਿਆ।
ਆਓ ਆਓ ਡੀਟੀ, ਆਓ ਡੀਟੀਓ, ਸਾਡਾ ਜੀਤਾ, ਸਾਡਾ ਜੀਤਾ ਹਾਂਗਕਾਂਗ ਦੇ ਗੋਪੀ ਬਾਈ ਵੱਲੋਂ ਉਹ ਡੀਟੀਓ ਦੇ ਜੱਫੇ ਦਾ ਪੰਜ ਹਜ਼ਾਰ, ਪੰਜ ਹਜ਼ਾਰ ਜਾਦੇ ਦੇ ਜੱਫੇ ਦਾ, ਇਹ ਵੱਖਰੇ ਜੇ ਮਾਨ ਹੋਣਗੇ।
ਚੋਲੇ ਵਾਲਾ Arsh, ਚੋਲੇ ਵਾਲਾ Arsh, ਚੋਲੇ ਵਾਲਾ Arsh.
ਸਾਹਮਣੇ ਕਬੱਡੀ ਪਾਉਣ ਦੇ ਲਈ ਐਕਸ਼ਨ ਪਾਏ ਮੇਰੇ ਵੀਰੋ, ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਉਹ ਮੁਕਾਬਲਾ ਕਿਹਦੇ ਨਾਲ ਹੋਣਾ, ਸਮਾਂ ਦੱਸੂਗਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਡੈਣੀ ਦੜਬੇ ਵਾਲਾ ਕਹਿੰਦਾ ਅੰਕੜਾ ਤੁਹਾਡੇ ਸਾਹਮਣੇ।
ਲਓ ਸੁਲਤਾਨ ਦੀ ਤੀਜੀ ਰੇਡ ਮੇਰੇ ਮਿੱਤਰੋ, ਮੋਟਰਸਾਈਕਲ ਵਾਲੀ ਪੈ ਚੁੱਕੀ ਹੈ। ਸਾਹਮਣੇ ਕੌਣ ਹੈ? ਹਾਕਮ ਵਾਲੀਆ ਕਿ ਬਾਪ ਤੱਕ ਬਾਪ ਤਕੜਾ ਖੇਡੇ ਤੇ ਪੁੱਤ ਦੀ ਚੜਤ ਵੀ
ਪਾਉਂਦਾ ਕਬੱਡੀ ਯਾਰ ਪੂਰੀ ਨਾਲ ਮੜਕ ਬਈ।
ਹੋ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਪਹਿਲਵਾਨ ਦਾ।
ਬੱਚੇ ਬੱਚੇ ਦੀ ਜ਼ੁਬਾਨ ਉੱਤੇ ਨਾਂ ਸੁਲਤਾਨ ਦਾ, ਨਾਂ ਸੁਲਤਾਨ ਦਾ ਮੇਰੇ ਵੀਰੋ।
ਮੋਟਰਸਾਈਕਲ ਵਾਲੀ ਤੀਜੀ ਪਾ ਗਿਆ ਬਿੱਲੇ, ਸੁਲਤਾਨ ਮੋਟਰਸਾਈਕਲ ਵਾਲੀ ਤੀਜੀ ਪਾ ਗਿਆ। ਔਰ ਸਾਹਮਣੇ ਦੂਜੀ ਰੇਡ ਦੁੱਬਲੀ ਵਾਲੇ ਭੀਮ ਦੇ ਖੇਡ ਮੈਦਾਨ ਵਿੱਚ ਪਾ ਦਿੱਤੀ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਜੋਤਾ ਆ ਗਿਆ। ਉਧਰ ਸਾਡਾ ਵੀਰ ਗਗਲੀ ਗਰੇਵਾਲ, ਨੋਨੀ ਝੰਮਟ ਤੇ ਨਾਲ ਰਾਜੂ ਪ੍ਰਧਾਨ ਜੀ ਉਹਨਾਂ ਵੱਲੋਂ ਪੰਜ ਹਜ਼ਾਰ ਦੇ ਤਿੰਨ ਜੱਫੇ ਹੋਣੇ ਆ Arsh ਦੇ। ਬਿੱਲੇ ਆ ਜਾ ਉੱਥੀ।
ਆਓ ਵੇਖਦਾ ਰਵੀ ਸਾਹੋਕੇ ਵਾਲਾ ਹੈ, ਰਵੀ ਸਾਹੋਕੇ ਵਾਲਾ ਮੇਰੇ ਵੀਰ ਟਰਾਈ ਤੇ ਕਰਦਾ ਹੈ। ਇਧਰ ਅਮਰਜੋਤ ਸਰਪੰਚ ਬੈਠਾ ਹੈ, ਯਾਦੀ ਵੀਰਾ ਬੈਠਾ ਹੈ, ਰਾਣਾ ਬਾਈ ਬੈਠਾ ਹੈ, ਵੀਰਾ ਬੱਦੋਵਾਲੀਆ ਹੈ ਔਰ ਰਾਜੂ ਪ੍ਰਧਾਨ ਹੈ। ਇਧਰ ਗਰਾਊਂਡ 'ਚ ਰਾਜਾ ਵੀ ਕਹਿੰਦੇ ਐਨ ਆਨੰਦ ਮਾਣ ਰਿਹਾ ਖੇਡ ਕਬੱਡੀ ਦਾ। ਆਹ ਜਹਾਜ਼ ਉੱਡਦੇ ਆ।
ਤੇ ਆਓ ਜਹਾਜ਼ ਮੇਰੇ ਵੀਰੋ, ਬੱਲੇ ਬੱਲੇ ਹੋ ਗਈ ਮੇਰੇ।
ਹਾਂ ਹਾਂ ਐਕਸ਼ਨ।
ਸੰਧ Shankar Sandhwan ਵਾਲਾ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਸਾਹਮਣੇ ਤੱਕਾਂਗੇ ਬਿੱਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਗਿਆ ਉਸ ਵਕਤ। ਚੱਕ ਮੈਂ ਇੱਕ ਸ਼ੇਰ ਕਹਾਣੀ।
ਆਓ ਸਾਹਮਣੇ Bullet ਮੇਰੇ ਮਿੱਤਰੋ, Bullet ਦੁੱਗ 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 ਦੁੱਗ। ਆਓ Bullet ਪਟਾਕੇ ਮਾਰ ਗਿਆ ਸੱਤੂ ਦਾ ਤੇ ਉਹ Bullet ਪਟਾਕੇ ਮਾਰ ਗਿਆ। ਅਗਲੀ ਰੇਡ ਪੂਰੀ ਛੰਡਾਵਲ ਦੀ ਪੈ ਚੁੱਕੀ ਹੈ। ਚਾਰ ਜਾਫੀਆਂ ਤੋਂ ਦੇਖਦਾ ਵੀ ਯਾਦਾ ਔਰ Yodha ਬਿਲਕੁਲ ਤਿਆਰ। ਕੌਣ Bhuri ਤੋਂ ਹੱਥ ਕਰੂ ਮੇਰੇ ਮਿੱਤਰੋ, ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਊ? ਆ ਹੋ ਗਈ ਟੱਕਰ, ਆ ਹੋ ਗਈ ਟੱਕਰ, ਆ ਖੜਕਾ ਦੜਕਾ, ਆ ਖੜਕਾ ਦੜਕਾ।
ਆ ਖੜਕਾ ਦੜਕਾ, ਆ ਪਰਨੇ ਘੁੰਮ ਗਏ ਸੰਧੂਆ, ਪਰਨੇ ਘੁੰਮ ਗਏ। Baddowal ਦੇ ਕੱਪ ਦੇ ਵਿੱਚ ਕਹਿੰਦੇ ਤਰੇਹਠ ਹਜ਼ਾਰ ਤੋਂ ਉੱਤੇ ਲਾਈਵ ਜੁੜ ਗਏ ਤਿੰਨ ਸੌ ਪੈਂਹਠ ਤੇ, ਤਰੇਹਠ ਹਜ਼ਾਰ ਤੋਂ ਉੱਤੇ ਲਾਈਵ ਜੁੜ ਗਏ ਤਿੰਨ ਸੌ ਪੈਂਹਠ ਤੇ। ਲਓ ਜੱਸੇ ਪਾਨੇ ਦੀ ਰੇਡ ਹੁਣ ਚੌਂ ਦੇ ਵਿੱਚੋਂ ਡੀਟੀਓ ਤਿਆਰ ਹੈ, ਪਰ ਚੱਕੀ ਨਾਲ ਮੁਕਾਬਲਾ। Chaki Ramdas ਦੀ ਧਰਤੀ ਦਾ ਹੈ, ਆ Amba Sur Singh ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਲਓ ਵੀ ਸੰਧੂਆ ਪੁੱਛਦਾ ਪ੍ਰਬੰਧਕਾਂ ਨੂੰ ਵੀ ਕਿਹਦੀ ਰੇਡ ਦੇ ਉੱਤੇ ਹੁਣ ਮੋਟਰਸਾਈਕਲ ਲੱਗਣਾ ਹੈ।
ਤੇ ਅੰਬੇ ਦੀ ਰੇਡ ਤੇ ਮੋਟਰਸਾਈਕਲ ਲੱਗਿਆ ਹੋਇਆ ਤੇ ਵੇਖਾਂਗੇ Sur Singh ਦੀ ਧਰਤੀ ਦਾ Amba ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਸਿੱਧਾ ਟੱਚ ਮਾਰਿਆ ਮੇਰੇ ਵੀਰੋ। ਅੰਕੜਾ Amba Sur Singh ਵਾਲਾ ਮੋਟਰਸਾਈਕਲ ਲੈ ਗਿਆ, ਤਾੜੀ ਮਾਰ ਦੇ ਵੱਢ ਕੇ।
ਨਾਟ ਦੀ ਤੀਜੀ ਰੇਡ ਪੈ ਰਹੀ ਹੈ, ਚੰਨੇ ਬੈਲਜੀਅਮ ਵੱਲੋਂ ਪੰਜ ਹਜ਼ਾਰ ਦਿੱਤਾ ਜਾਊਗਾ। ਔਰ ਦੂਜੀ ਕਬੱਡੀ ਪੈ ਰਹੀ ਹੈ, ਦੂਸਰੀ ਕਬੱਡੀ ਹੈ ਨਾਟ ਚੋਰੀ ਛਪਾਰ ਵਾਲਾ। ਉਹ ਵੇਖਦਾ ਸਭ
ਹਾਂਜੀ ਬੱਲਿਆ ਭੋਲਾ ਬਾਈ ਜੀ ਯੂ ਐਸ ਏ ਤੋਂ ਲਾਈਵ ਨੇ, ਜਿਨ੍ਹਾਂ ਨੇ ਅੱਜ ਦੋ ਮੋਟਰਸਾਈਕਲ ਸਪਾਂਸਰ ਕੀਤੇ ਆ। ਭੋਲਾ ਜੂਈ ਦਾ ਧੰਨਵਾਦ ਕਰਦੇ ਆ। ਉਧਰ ਕਿਹਨੇ ਲਾਤਾ? ਹਾਕਾਂ ਵਾਲੀ ਜੱਗੂ ਨੇ ਨਾਟ ਝੋਟ ਵਾਲੀ ਦੂਜੀ ਰੇਡ ਤੇ ਜੱਫਾ ਲਾਤਾ। ਚੰਨਾ ਬੈਂਸ ਵੱਲੋਂ ਬੈਂਜੇ ਭਰਾ ਵੱਲੋਂ ਪੰਜ ਹਜ਼ਾਰ ਲੱਗਿਆ ਸੀ। ਉਹ ਸਾਹਮਣੇ ਅਗਲੀ ਰੇਡ ਐਕਸ਼ਨ ਬੋਏ, how Deep Daburji ਵਾਲਾ, how Deep Daburji ਵਾਲਾ ਐਕਸ਼ਨ ਬੋਏ। ਗੱਲ ਬਣਨੀ ਨਹੀਂ ਏਦਾਂ, ਕਰਨਾ ਪੈਣਾ, ਉਹ ਕਰਨਾ ਪੈਣਾ ਐਕਸ਼ਨ ਤੇ।
ਆਓ ਵੇਖਾਂਗੇ ਸੁਲਤਾਨ ਮੇਰੇ ਵੀਰੋ।
ਭਾਈ ਜੱਗੇ, ਜੱਗਾ ਜੰਡੀਆਂ ਜੀ, ਇਧਰ ਜੱਗੂ ਦਾ ਪੰਜ ਹਜ਼ਾਰ ਵੀ ਲੈ ਲਿਓ। ਨਾੜ ਝੋੜ ਤੇ ਲੱਗਿਆ ਸੀਗਾ ਔਰ ਦੂਜੀ ਰੇਡ ਤੇ ਜੱਫਾ ਲੱਗਿਆ। ਆਹ ਸੁਲਤਾਨ ਆ ਗਿਆ
ਤੇ ਸੁਲਤਾਨ ਆ ਗਿਆ। ਸੁਲਤਾਨ ਨੇ ਪਹਿਲਾਂ ਤਿੰਨ ਕੌਡੀਆਂ ਪਾ ਕੇ ਉਹ ਮੋਟਰਸਾਈਕਲ ਲੁੱਟ ਲਿਆ ਤੇ ਹੁਣ ਵੇਖਾਂਗੇ ਕੌਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ। ਉਹ ਡੀਟੀਓ ਇੱਕ ਪਾਸੇ ਹੈ ਤੇ ਦੂਜੇ ਪਾਸੇ ਸੱਤੂ ਹੈ ਤੇ ਨਾਲ Chaki Ramdas ਵਾਲਾ ਤੇ ਨਾਲ ਜੱਗੂ। ਉਹ ਚੱਕੀ ਨਾਲ ਸੁਲਤਾਨ ਦਾ ਮੁਕਾਬਲਾ ਹੈ। ਅੰਕੜਾ ਸੁਲਤਾਨ ਆਪਣੀ ਟੀਮ ਨੂੰ ਜੋੜਦਾ ਹੋਇਆ।
ਹੈਪੀ ਪੰਡੋਰੀ ਵੱਲੋਂ ਦਸ ਹਜ਼ਾਰ ਲੱਗਿਆ ਹੋਇਆ ਹੈ ਸੁਲਤਾਨ ਦੀਆਂ ਤਿੰਨ ਰੇਡਾਂ ਦੇ ਉੱਤੇ। ਆ ਪਹਿਲੀ ਕਬੱਡੀ ਪਈ ਹੈ। ਆਹ ਵੇਖਦਾ ਸਾਹਮਣੇ ਯਾਦਾ ਤਿਆਰ ਹੈ, Yodha ਤਿਆਰ ਹੈ, ਮੱਲੀਆਂ ਦਾ ਜੱਗਾ ਤਿਆਰ ਹੈ, ਆਹ ਤਲਵੰਡੀ ਚੌਧਰੀਆਂ ਵਾਲਾ ਤਿਆਰ ਹੈ। ਹੁਣ ਵੇਖਦੇ ਵੀ ਚੌਂ ਦੇ ਵਿੱਚੋਂ ਭੀਮ ਦੁਬਲੀ ਵਾਲੇ ਨੂੰ ਆਹ ਲੱਗਿਆ ਖੁੱਜੀ ਮੱਲੀਆਂ ਵਾਲੇ ਜੱਗੇ ਨੇ ਟਰਾਈ ਕੀਤੀ ਹੈ ਤੇ ਅਗਲੇ ਵੱਡੀ ਮੈਦਾਨ ਵਿੱਚ।
ਹਰ ਉਧਰ Arsh ਦੇ ਤਿੰਨ ਜਫੇ ਜੀਤਾ ਹਾਂਗਕਾਂਗ, ਗੋਪੀ ਹਾਂਗਕਾਂਗ, ਹੈਪੀ ਸੜਾ ਵੀ ਦੌਦਰ ਵਾਲਾ ਹਾਂਗਕਾਂਗ ਤੋਂ, ਹਰਦੇਵ ਹਾਂਗਕਾਂਗ ਤੇ ਹੈਪੀ ਰਾਜੇਣਾ ਹਾਂਗਕਾਂਗ ਵਾਲੇ ਭਰਾਵਾਂ ਵੱਲੋਂ Arsh ਦੇ ਤਿੰਨ ਜਫੇ ਪੰਜ ਹਜ਼ਾਰ ਦੇ ਹੋਣੇ। ਉਹ ਹਾਕਮ ਵਾਲੀਆ, ਉਹ ਮਾਨਸਾ ਵਾਲਾ, ਉਹ ਜੱਗੂ, ਉਹ ਬੱਲੇ ਬੱਲੇ ਜੱਫਾ Baddowal, ਉਹ Final Match, ਉਹ ਸਿਰਾ, ਉਹ ਐਂਡ, ਬੱਲੇ ਬੱਲੇ ਐਕਸ਼ਨ, ਆ ਭੰਗੜੇ ਪੈ ਗਏ, ਭੰਗੜੇ ਪੈ ਗਏ।
ਆਓ ਸਿਰਾ, ਆਓ ਸਿਰਾ, ਆਓ ਸਿਰਾ, ਸਿਰਾ।
ਸ਼ੰਕਰ ਦੀਆਂ ਤਿੰਨ ਰੇਡਾਂ ਤੇ ਹੁਣ ਤੋਂ ਮੋਟਰਸਾਈਕਲ ਮੇਰੇ ਮਿੱਤਰੋ, ਸ਼ੰਕਰ ਦੀਆਂ ਤਿੰਨ ਕਬੱਡੀਆਂ ਤੇ ਹੁਣ ਤੋਂ ਮੋਟਰਸਾਈਕਲ ਪਹਿਲੀ ਪੈ ਗਈ ਬਿੱਲਿਆ।
ਆ ਪਹਿਲੀ ਪੈ ਗਈ ਤੇ ਪਹਿਲੀ ਤੇ ਜੱਫਾ, ਪਰ Shankar Sandhwan ਵਾਲਾ ਭੱਜ ਗਿਆ।
ਲੈ ਵੀ ਬਿੱਲਿਆ ਯਾਦ ਰੱਖੀ ਹੁਣ ਦੋ ਦੋ ਕੌਡੀਆਂ ਸ਼ੰਕਰ ਦੀਆਂ ਬਾਕੀ ਹੈ ਮੋਟਰਸਾਈਕਲ ਦੀਆਂ। ਉਹ Bullet ਦੀਆਂ ਹੁਣ ਤੋਂ ਤਿੰਨ ਕਬੱਡੀਆਂ, ਉਹ ਮੋਟਰਸਾਈਕਲ ਦੀਆਂ, Bullet ਦੀਆਂ ਹੁਣ ਤੋਂ ਤਿੰਨ ਕਬੱਡੀਆਂ ਮੋਟਰਸਾਈਕਲ ਦੀਆਂ।
ਇਹਦੇ ਡੀਟੀਓ ਦੇ ਤਿੰਨ ਜੱਫੇ, ਡੀਟੀਓ ਦੇ ਤਿੰਨ ਜੱਫੇ, ਗਗਲੀ Baddowal ਨਾਲ ਰਾਜੂ ਪ੍ਰਧਾਨ ਤੇ ਨਾਲ ਨੋਨੀ ਖੱਟਰਾ, ਇਹ ਕਹਿੰਦੇ ਪੰਜ ਹਜ਼ਾਰ ਦੇ ਹੋਣਗੇ।
ਤੇ ਉਹ ਮੋਟਰਸਾਈਕਲ ਭੱਜ ਗਿਆ, ਉਹ Bullet ਮੋਟਰਸਾਈਕਲ ਲੈ ਕੇ ਭੱਜ ਗਿਆ। ਦੋ ਕੌਡੀਆਂ ਬਾਕੀ ਹੈ। ਸਾਹਮਣੇ ਫੇਰ ਕਹਿੰਦੇ Bhuri ਛੰਨਾ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਸੁਨਿਆਰਾ ਖੜਾ ਹੈ ਤੇ ਨਾਲ ਕਹਿੰਦੇ ਜਾਦਾ ਸਰਪੰਚ ਹੈ ਤੇ ਉਰਲੇ ਪਾਸੇ Yodha. ਉਹ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। Bhuri ਛੰਨਾ ਵਾਲਾ ਉਹ ਸਰਪੰਚ ਵਿਚਾਲੋਂ ਨਿਕਲਦਾ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ Bhuri.
ਆਓ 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 ਜਿਆਦਾ, ਆਓ ਜਿਆਦਾ। ਯਾਦਗਾਰੀ ਜੱਫੇ, ਯਾਦਗਾਰੀ ਰੇਡਾਂ ਹੈ, ਯਾਦਗਾਰੀ ਜੱਫੇ ਤੇ ਯਾਦਗਾਰੀ ਰੇਡਾਂ ਹੈ। Baddowal ਦੇ ਕੱਪ ਦਾ ਖੇਡ ਕਬੱਡੀ ਦਾ ਇਤਿਹਾਸ ਸਿਰਜਿਆ ਜਾ ਰਿਹਾ ਹੈ। ਆਓ ਜੱਸਾ ਪਾਨਾ ਮੇਰੇ ਵੀਰੋ, Jassa Bhana.
ਸਾਡਾ ਵੀਰ ਭੋਲਾ ਯੂਏਈ, ਜੂਨ ਭੋਲਾ ਯੂ ਐਸ ਏ ਵਾਲਾ, ਉਹਨਾਂ ਵੱਲੋਂ ਯਾਦਾਂ ਸੁਰਖਪੁਰੀਆ ਜਿੰਨਾ ਵੀ ਜੱਫੇ ਲਾਵੇਗਾ ਹਰ ਇੱਕ ਜੱਫਾ ਦੋ ਹਜ਼ਾਰ ਰੁਪਏ ਦਾ ਹੋਣਾ ਮੇਰੇ ਮਿੱਤਰੋ। ਪਰ ਸਾਹਮਣੇ ਕੌਣ ਹੈ? ਇਹ Amba ਮਾਝੇ ਵਾਲਾ ਮੇਰੇ ਮਿੱਤਰੋ, Sur Singh ਦੀ ਧਰਤੀ ਦਾ, ਉਹ ਤਰਨ ਤਾਰਨ ਰਿਸਕ ਵਾਲਾ। ਪਹਿਲੀ ਰੇਡ ਦੇਖਦਾ ਵੀ ਪਈ ਹੋਈ ਆ ਇਸ ਸਮੇਂ ਅੰਬੇ ਦੀ। ਹੋ ਸਾਹਮਣੇ ਸਰਪੰਚ, ਹੋ ਯਾਦਾ, ਹੋ ਸਰਪੰਚ ਦੇ ਪੁਆਇੰਟ ਮੇਰੇ ਵੀਰੋ, Amba Sur Singh ਦੀ ਧਰਤੀ ਦਾ। ਆ ਸਾਡਾ ਵੀਰ ਚੰਨਾ ਵੈਸ ਬਹਿੰਦੀਆਂ ਵਾਲੇ ਵੱਲੋਂ ਨਾੜ ਚੋਰ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਨੇ।
ਉਹ ਪਹਿਲਾਂ ਜੱਫਾ ਲੱਗ ਗਿਆ ਜੀ, ਉਹ ਜੱਗੂ ਤੱਕ ਪੁਰਦੇ ਕਰ ਦਿੱਤੇ ਗਏ ਹੈ। ਔਰ ਜੇ Arsh ਤੇਰੇ ਜੱਫੇ ਲਾਉਂਦਾ, ਚੰਨਾ ਬੈਸ ਕਹਿੰਦਾ ਪੰਜ ਹਜ਼ਾਰ ਦੇਵਾਂਗੇ। ਮੋਟਰਸਾਈਕਲ ਨੋਟ ਕਰੀ ਜਾਓ ਬਾਈ, ਕਿੰਨੇ ਲੱਗੇ ਐ ਤੇ ਕਿਹਨੇ ਕਿੰਨੇ ਜਿੱਤ ਲਏ ਐ। ਐਨ ਗੱਲਾਂ ਲੱਗਣਗੀਆਂ ਟਿਕਾਣੇ। ਨਾਲ ਝੋਟ ਆਹ ਛਪਾਰਵਾਲ ਦੀ ਰੇਡ ਤੇ ਚੌਂ ਦੇ ਵਿੱਚੋਂ ਆਹ ਚੌਂ ਦੇ ਵਿੱਚੋਂ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਪਾਣੀ ਸਾਡੇ ਪੀਤੇ ਹੋਏ ਐ।
ਹੋ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਔਰ ਸਾਹਮਣੇ ਅਗਲੀ ਰੇਡ ਮੇਰੇ ਮਿੱਤਰੋ, ਫੇਰ ਐਕਸ਼ਨ ਬੁਆਏ Deep Daburji ਪਿੰਡ ਵਾਲਾ ਅੰਬਰਸਰੀਆ। ਆਓ ਸਾਹਮਣੇ ਦੀਪ ਮੇਰੇ ਮਿੱਤਰੋ, ਹੋ ਸ਼ਾਨਦਾਰ ਅੰਕ ਦਾ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਦੇ ਲਈ ਪ੍ਰੀਤਮ ਪਹਿਲਵਾਨ ਦਾ ਪੁੱਤ, ਪ੍ਰੀਤਮ ਸਰਪੰਚ ਦਾ ਪੁੱਤ, ਦਿੱਲੀ ਅਮਰੀਕਾ ਵਾਲੇ ਦਾ ਵੀਰ ਰੇਡ ਪਾਉਣ ਲਈ ਵੱਧ ਚੁੱਕੇ। ਹੋ ਸਾਹਮਣੇ ਚਾਰ, ਇੱਕ ਸੱਤੂ ਹੈ, ਇੱਕ ਚੱਕੀ ਹੈ, ਹੋ ਨਾਲ
ਸੁਲਤਾਨ ਭੱਜ ਗਿਆ।
ਲੈ ਵੀ ਇਹ ਟੂਰਨਾਮੈਂਟ
ਹੈਪੀ ਪੰਡੋਰੀ ਵਾਲੇ ਵੱਲੋਂ ਦਸ ਹਜ਼ਾਰ ਲੱਗਿਆ ਹੋਇਆ ਹੈ। ਇੱਕ ਰੇਡ ਬਾਕੀ ਰਹਿ ਗਈ ਹੈ ਸੁਲਤਾਨ ਦੀ। ਲਾ ਭੀਮ ਲਵਲੀ ਦੀ ਰੇਡ ਤੇ ਸੰਧੂਆ ਕਰੀ ਗੱਲ।
ਤੇ ਇਹ ਟੂਰਨਾਮੈਂਟ ਜਿਹੜਾ ਬਾਗੜੀਆਂ ਦੇ ਟੂਰਨਾਮੈਂਟ ਤੋਂ ਬਾਅਦ ਦੂਜੇ ਨੰਬਰ ਦਾ ਟੂਰਨਾਮੈਂਟ ਬਣ ਗਿਆ ਹੈ। ਪੰਜਾਹ ਹਜ਼ਾਰ ਤੋਂ ਉੱਪਰ ਜਿਹੜੇ ਸਤਾਹਠ ਹਜ਼ਾਰ ਬਈ ਬਾ ਪੈਂਹਠ ਹਜ਼ਾਰ ਜਿਹੜੇ ਸਾਡੇ ਦਰਸ਼ਕ ਲਾਈਵ ਤੱਕਦੇ ਆ ਇਹ। ਤੇ ਇਧਰੋਂ ਸਾਡਾ ਬਾਈ ਜੀਤਾ ਹਾਂਗਕਾਂਗ ਤੇ Gopi Hong Kong, Happy Hong Kong, Hardev Hong Kong, Happy Rajiana Hong Kong ਵੱਲੋਂ ਜਾਦੇ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ, ਤਿੰਨ ਜੱਫੇ ਪੰਜ ਹਜ਼ਾਰ ਦੇ।
ਆ ਜੋਤੇ ਦੀ ਰੇਡ, ਆ ਜੋਤੇ ਦੀ ਰੇਡ ਤੇ ਡੀਟੀਓ ਸਾਹਮਣੇ, ਆ ਡੀਟੀਓ, ਆ ਡੀਟੀਓ, ਆ ਡੀਟੀਓ, ਆ ਡੀਟੀਓ, ਪਰ ਚੋਲੇ ਮਾਰਿਆ ਆ ਜੋਤਾ ਭੱਜ ਗਿਆ। ਹੁਣ ਤੱਕ ਚੱਲਦੇ ਮੈਚ ਦੇ ਵਿੱਚੋਂ
ਜਾਦੇ ਦੇ ਹਰੇਕ ਜੱਫੇ ਤੇ ਦੋ ਹਜ਼ਾਰ ਰੁਪਈਆ ਸਰਦਾਰ ਅਰਜਨ ਸਿੰਘ ਕੈਨੇਡਾ ਵੱਲੋਂ। ਜਾਦੇ ਦੇ ਹਰੇਕ ਜੱਫੇ ਤੇ ਦੋ ਹਜ਼ਾਰ ਰੁਪਈਆ ਅਰਜਨ ਸਿੰਘ ਕੈਨੇਡਾ ਜੀ ਵੱਲੋਂ।
ਤੇ Shankar Sandhwan ਵਾਲੇ ਦੀ ਦੂਜੀ ਕਬੱਡੀ ਮੋਟਰਸਾਈਕਲ ਦੀ ਮੇਰੇ ਵੀਰੇ, ਹੋ ਕੌਡੀ ਦੇ ਜਹਾਜ਼ ਦੀ, ਹੋ ਦੂਜੀ ਕਬੱਡੀ ਮੋਟਰਸਾਈਕਲ ਦੀ। ਡੈਨੀ ਦੜਬੇ ਵਾਲਿਆ ਦੱਸੀ ਗਿਰਾ ਅੰਕੜਾ ਜਾਫੀਆਂ ਦਾ ਅੰਕੜਾ।
ਆ ਲਵੇ ਜਾਣਾ ਪੈਣਾ ਉਹ ਸੰਧੂਆ।
ਲੈ ਵੀ ਸੰਧੂਆ, ਹੁਣ ਤੱਕ ਜਿਹੜੇ ਮੋਟਰਸਾਈਕਲ ਜੇਤੂ ਖਿਡਾਰੀ ਆ, ਇੱਕ ਸੁਲਤਾਨ ਨੇ ਜਿੱਤ ਲਿਆ, ਇੱਕ ਅੰਬੇ ਨੇ ਜਿੱਤ ਲਿਆ, ਇੱਕ ਜੋਤੇ ਨੇ ਜਿੱਤ ਲਿਆ, ਇੱਕ ਜੱਗੂ ਹਾਕਮ ਵਾਲੀਆ ਮੋਟਰਸਾਈਕਲ ਜਿੱਤ ਗਿਆ, ਇੱਕ ਛੰਨਾ ਵਾਲਾ Bhuri ਜਿੱਤ ਗਿਆ। ਇਹ ਜੇਤੂ ਖਿਡਾਰੀ ਹੈ ਹੁਣ ਤੱਕ ਦੇ। ਔਰ ਆਹ ਵੇਖਦਾ ਵੀ ਹਰਮਨ Bullet ਇਸ ਵੇਲੇ ਕਬੱਡੀ ਪਾ ਰਿਹਾ ਹੈ ਤੇ ਚੌਂਦੇ ਵਿੱਚੋਂ ਵੇਖਦਾ ਚੱਕੀ ਤਿਆਰ ਹੈ, ਸਿੱਧੂ ਤਿਆਰ ਹੈ, ਜੱਗੂ ਤਿਆਰ ਹੈ ਤੇ ਕਬੱਡੀ ਦਾ ਡੀਟੀਓ ਤਿਆਰ ਹੈ ਮੇਰੇ ਵੀਰੋ। Baddowal ਦਾ ਕੱਪ ਏ ਆਹ ਵੇਖਦਾ ਇੱਕ ਪਾਸੇ ਡੀਟੀਓ ਹੁਣ ਚਲਾਨ ਕੱਟੂ ਜਾਂਦੇ ਨਹੀਂ ਜਾਂਦੇ Bullet, ਆਹ Bullet, ਆਹ Bullet ਖੀਰਾ ਮਾਲੀ ਹੈ।
ਤੇ Bullet ਦੀ ਇੱਕ ਕੌਡੀ ਬਾਕੀ ਹੈ। ਸ਼ੰਕਰ ਨੂੰ ਜਿਹੜਾ ਜੱਫਾ ਲੱਗਿਆ ਸੀ ਮੇਰੇ ਵੀਰੋ, ਜੋਤਾ ਮਹਿਮਦ ਵਾਲੀਆ ਉਹ ਮੋਟਰਸਾਈਕਲ ਜਿੱਤ ਗਿਆ। ਸ਼ੰਕਰ ਨੂੰ ਪਹਿਲਾਂ ਜੱਫਾ ਲੱਗ ਗਿਆ ਸੀ। ਸਾਹਮਣੇ ਤੱਕਾਂਗੇ ਕਬੱਡੀ ਪਾਉਣ ਦੇ ਲਈ Bhuri ਛੰਨਾ ਵਾਲਾ, ਫੇਰ ਅੱਗੇ ਵੱਲ ਵਾਧਾ ਹੋਇਆ।
ਜਦ
ਉਹ ਦੂਜੇ
ਜਦ ਜਿੰਨੇ ਜੱਫੇ ਲਾਊਗਾ ਅਰਜਨ ਸਿੰਘ ਕੈਨੇਡਾ ਵੱਲੋਂ ਦੋ ਹਜ਼ਾਰ ਰੁਪਈਆ ਜੀ।
ਲਓ ਸਾਹਮਣੇ ਭਾਨੇ ਪਿੰਡ ਵਾਲਾ ਜੱਸਾ ਮੇਰੇ ਮਿੱਤਰੋ, ਭਾਨੇ ਪਿੰਡ ਵਾਲੇ ਜੱਸੇ ਦੀ ਕਬੱਡੀ ਪੈ ਗਈ ਹੈ ਤੇ ਸਾਹਮਣੇ ਕੌਣ ਹੈ? ਅਰਸਾ ਚੋਲਾ ਵਾਲਾ, ਹੁਣ ਨਾਲ ਮੇਰੇ ਮਿੱਤਰੋ ਜੱਗੂ ਹਾਕਮ ਵਾਲੀ ਹੈ, ਸੱਤੂ ਹੈ ਖਡੂਰ ਸਾਹਿਬ ਦੀ ਧਰਤੀ ਦਾ, ਹੁਣ ਨਾਲ ਮਨਿੰਦਰਜੀਤ ਸਿੰਘ Chaki Ramdas ਪਿੰਡ ਵਾਲਾ, ਔਰ ਪਰ ਭਾਨੇ ਪਿੰਡ ਵਾਲਾ ਜੱਸਾ ਮੇਰੇ ਵੀਰੋ ਹੋ ਟੌਪ ਦਾ ਨੰਬਰ ਹੀ ਹੋ ਰਿਹਾ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਹੋ ਮਾਝੇ ਵਾਲਾ Amba Sur Singh ਦੀ ਧਰਤੀ ਦਾ।
ਆਹ ਬਾਬੇ ਬਿਧੀ ਚੰਦ ਦੀ ਧਰਤੀ ਹੈ ਮੇਰੇ ਵੀਰੋ, Amba Sur Singh ਇਹ ਕਬੱਡੀ ਪਾ ਰਿਹਾ ਹੈ, ਜਿਹੜੇ ਇਲਾਕੇ ਦਾ ਕਹਿੰਦੇ ਆਕਾਸ਼ ਮਸਤਗੜੀਆ ਵੀ ਪ੍ਰਸਿੱਧ ਹੈ। ਪਰ ਆਹ ਮੁੰਡਾ ਕਹਿੰਦੇ ਹੁਣ ਵੇਖਦਾ ਬਈ ਸਾਵਰ ਕੋਟੀ ਦਾ ਪੇਂਡੂ ਹੈ, ਇਹ ਕੋਟ ਕਰਾਰ ਖਾਂ ਪਿੰਡ ਤੋਂ ਆਇਆ ਹੈ, ਇਹ ਸਾਈਮਨ ਹੈ ਸਾਵਰ ਕੋਟੀ ਦਾ ਪੇਂਡੂ, ਇਸ ਲਈ ਟਰਾਈ ਕਰਦਾ ਸੀਗਾ। ਲਓ ਅਗਲੀ ਕਬੱਡੀ ਮੈਦਾਨ ਵਿੱਚ ਨਾਲ ਝੋਟ ਛਪਾਰ ਵਾਲਾ ਕਬੱਡੀ ਪਾ ਰਿਹਾ ਹੈ। ਵੀਰਾ Baddowal ਜੀ, ਜੇ ਗਰਾਊਂਡ 'ਚ ਆ ਗਿਆ ਤੁਹਾਡਾ ਰੂਲ ਟੁੱਟ ਜਾਣਾ ਹੈ, ਆ ਸਕਦੇ ਆ।
ਕਿਉਂਕਿ ਕਿਉਂਕਿ ਏਡੀ ਦੂਰੋਂ ਜਿਹੜੇ ਆ ਰੇ ਜਾਫੀ ਪਰਲੇ ਪਾਸੇ ਨਹੀਂ ਨਜ਼ਰ ਆ ਰਹੇ, ਆਓ ਮੂਹਰੇ ਰੇਡਰ ਖੜ ਜਾਂਦੇ ਆ। ਸਾਹਮਣੇ ਤੱਕਾਂਗੇ ਮੇਰੇ ਵੀਰੋ ਕੌਡੀ ਪਾਉਣ ਦੇ ਲਈ, ਇੱਕ ਪਾਸੇ ਐਕਸ਼ਨ ਬਾਏ ਅੱਗੇ ਵੱਲ ਵਾਧਾ ਹੋਇਆ, ਉਹ ਦੂਜੇ ਪਾਸੇ ਵੇਖਾਂਗੇ ਉਹ ਕਿਹਦੇ ਨਾਲ ਮੁਕਾਬਲਾ ਹੋਣਾ, ਸਮਾਂ ਦੱਸੂਗਾ। ਬੱਲੇ ਬੱਲੇ ਹੋ ਗਈ ਮਿੱਤਰੋ ਬਈ ਵਾਹ, ਉਹ ਦੀਪ ਦੀ ਪਾਈ ਹੋਈ ਕਬੱਡੀ, ਉਹ ਬੱਲੇ ਬੱਲੇ, ਉਹ ਨਹੀਂ ਰੀਸਾਂ। ਇੱਕ ਪਾਸੇ Yodha Surkhpur ਦੀ ਧਰਤੀ ਦਾ। ਮੇਰੇ ਵੀਰੋ ਫੈਸਲਾ ਤਾਂ ਨਹੀਂ, ਅੰਕ ਕਿੱਥੇ ਦਾ ਹੈ।
ਲੈ ਵੀ ਸੰਧੂ ਆ ਜਿਹੜੇ ਛੇ ਮੋਟਰਸਾਈਕਲ ਹੈ, ਇੰਦਰਜੀਤ ਕੈਨੇਡਾ ਤੇ ਨਾਲ ਮਨਪ੍ਰੀਤ ਈਸੇਵਾਲ, ਇਹਨਾਂ ਭਰਾਵਾਂ ਵੱਲੋਂ ਦਿੱਤੇ ਜਾਣੇ ਹੈ। ਹਲੇ ਹੋਲਡ ਹੈ। ਹਾਂਜੀ ਸੰਧੂ ਸਾਹਿਬ, ਕਰਿਓ ਗੱਲ।
ਹੋ ਸਾਹਮਣੇ ਸੁਲਤਾਨ ਮੇਰੇ ਮਿੱਤਰੋ ਰੇਡ ਪਾ ਰਿਹਾ ਹੈ, ਸਮਸਪੁਰ ਦੀ ਧਰਤੀ ਆ, ਜ਼ਿਲ੍ਹਾ ਪਟਿਆਲਾ ਮੇਰੇ ਮਿੱਤਰੋ, ਭਾਸੂ ਦੇ ਲਾਗੇ ਸੁਲਤਾਨ ਹਲਕਾ ਜਿਹਾ ਟੱਚ Arsh ਚੋਲਾ ਨੂੰ ਕੀਤਾ ਔਰ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਔਰ ਅਗਲੀ ਰੇਡ ਪਾਉਣ ਦੇ ਲਈ Bhuri ਆ ਛੰਨਾ ਪਿੰਡ ਵਾਲਾ, ਹੋ ਇੱਕ ਸੰਨਾ ਜ਼ਿਲ੍ਹੇ ਪਟਿਆਲੇ ਦੀ ਧਰਤੀ, ਪਰ ਆ Bhuri ਕਿਹੜੇ ਜ਼ਿਲ੍ਹੇ ਬਰਨਾਲੇ ਵਾਲਾ ਮੇਰੇ ਮਿੱਤਰੋ। ਹੋ ਬਰਨਾਲੇ ਵਾਲੀ ਦੀ ਕਬੱਡੀ ਪੈ ਗਈ ਹੈ, ਸਾਹਮਣੇ ਚਾਰ ਤਿਆਰ, ਜੀਤ ਹੈ ਕੋਟਲੀ ਦੀ ਧਰਤੀ ਦਾ ਮੇਰੇ ਮਿੱਤਰੋ। ਹੋ ਨਾਲ Yodha, ਨਾਲ ਯਾਦਾ, ਬਿਲਕੁਲ ਤਿਆਰ, ਚਾਰਾਂ ਚੋਂ ਕੌਣ ਆ ਜਾਂਦਾ ਸਰਪੰਚ ਮੇਰੇ ਮਿੱਤਰੋ।
ਆ ਆ ਆ ਜਾਂਦਾ, ਪਰ ਛੰਨਾ ਵਾਲਾ Bhuri ਕਮਾਲ ਦਾ ਖਿਡਾਰੀ ਹੈ, ਕਮਾਲ ਦਾ ਖਿਡਾਰੀ ਹੈ।
ਆ ਵੀਰੇ ਜਿਹੜਾ ਰੇਡ ਲੈ ਕੇ ਆਇਆ ਵੀਰ ਮਹਿਲ ਸਿੰਘ ਗਿੱਲ ਵੱਲੋਂ ਹਜ਼ਾਰ ਰੁਪਈਆ, ਮਹਿਲ ਸਿੰਘ ਗਿੱਲ ਵੱਲੋਂ ਹਜ਼ਾਰ ਰੁਪਈਆ ਸਟੇਜ ਤੋਂ ਆ ਕੇ ਫੜ ਦਵੇ ਜਿਹੜਾ ਵੀਰ ਰੇਡ ਲੈ ਕੇ ਆਇਆ।
ਜਿਹੜਾ ਹਾਫ ਟਾਈਮ ਹੋ ਗਿਆ ਤੇ ਮੋਟਰਸਾਈਕਲ ਖਤਮ, ਸਮਾਪਤ ਹੋ ਗਿਆ ਮੈਚ ਜੀ ਕਹਿੰਦੇ,
ਸੰਧੂਆ, ਆ ਕੀ ਬਣ ਗਿਆ? ਗੱਲ ਕੀ ਤੋਂ ਕੀ ਬਣ ਗਈ, ਕਿਸੇ ਗੱਲ ਦੀ ਸਮਝ ਨਾ ਆਈ, ਗੱਲ ਕੀ ਤੋਂ ਕੀ ਬਣ ਗਈ।
ਤੇ ਮੈਚ ਜਿਹੜਾ ਸਮਾਪਤ ਹੋ ਗਿਆ ਜੀ। ਆ ਮੋਟਰਸਾਈਕਲ ਦੱਸੀ ਕਿਨਾ, ਇੱਕ ਤਾਂ ਸੁਲਤਾਨ ਦਾ, ਇੱਕ ਜੋਤੇ ਦਾ, ਇੱਕ ਅੰਬੇ ਦਾ, ਇੱਕ Bhuri ਦਾ, ਇੱਕ ਜੱਗੂ ਅਕਮਾਰੀਏ ਦਾ, ਇੱਕ ਜਿਹੜਾ ਜੋਤੇ ਦਾ। ਜੋਤੇ ਮਹਿਮਦ ਵਾਲੀਏ ਨੇ ਜਿਹੜਾ ਜੱਫਾ ਲਾਇਆ ਸੀ ਇੱਕ ਜੋਤੇ ਦਾ। ਆ ਨੰਬਰ ਨੋਟ ਕਰਿਓ ਜੀ, ਮਾਝੇ ਦੇ ਅੰਕ ਨੇ ਜਿਹੜੇ ਛੱਬੀ ਤੇ ਦੁਆਬੇ ਦੇ ਅੰਕ ਨੇ ਜਿਹੜੇ ਤੇਈ।